ਬਾਪੂ ਜੀ ਕਰੀਬ 20-25 ਸਾਲ ਤੋਂ ਪਿੰਡ ਦੇ ਵਿੱਚ ਰਹਿੰਦੇ ਸੀ ਇਕੱਲੇ। ਬੇਟੇ ਦੀ ਡੈਥ ਹੋ ਗਈ ਸੀ, ਜਿਹੜੀ ਉਹਨਾਂ ਦੀ ਨੂੰਹ ਸੀ ਉਹ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਪਿੰਡ ਚਲੇ ਗਈ ਸੀ। ਉਸ ਦੁੱਖ ਨੂੰ ਬਾਪੂ ਸਹਾਰ ਨਹੀਂ ਸਕਿਆ। ਜਦੋਂ ਪੁੱਤ ਨੂੰ ਘਰੇ ਲੈ ਕੇ ਆਏ ਉਹਦੀ ਮ੍ਰਿਤਕ ਦੇਹ ਨੂੰ, ਬਸ ਉਸ ਤੋਂ ਬਾਅਦ ਆਪਣੀ ਸੋਝੀ ਗਵਾ ਗਿਆ ਚਰਨ ਦਾਸ। ਤੇ ਉਸ ਕਮਰੇ 'ਚ ਕਿੰਨਾ ਕੀਮਤੀ ਖਜ਼ਾਨਾ ਪਿਆ ਸੀ ਕਿਤਾਬਾਂ ਦੇ ਰੂਪ 'ਚ, ਗ੍ਰੰਥਾਂ ਦੇ ਰੂਪ 'ਚ, ਜਿਹੜਾ ਕਿ ਉੱਪਰੋਂ ਤੁਪਕਾ ਤੁਪਕਾ ਮੀਂਹ ਦਾ ਪਾਣੀ ਚੋ ਚੋ ਕੇ ਸਭ ਕੁਝ ਤਹਿਸ ਨਹਿਸ ਹੋਈ ਜਾਂਦਾ ਸੀ, ਗਲੀ ਜਾਂਦਾ ਸੀ। ਤੇ ਸਾਰੇ ਲੋਕ, ਪਿੰਡ ਦੇ ਲੋਕ ਸਭ ਬਾਪੂ ਜੀ ਨੂੰ ਜਾਣਦੇ ਵੀ ਸੀ, ਦੇਖਦੇ ਵੀ ਸੀ, ਪਹਿਚਾਣਦੇ ਵੀ ਸੀ, ਪਰ ਕੋਈ ਮਦਦ ਨਹੀਂ ਸੀ ਕਰ ਪਾ ਰਿਹਾ। ਮਤਲਬ ਇੰਨੇ ਮਜਬੂਰ ਕਿਵੇਂ ਹੋ ਗਏ ਅਸੀਂ? ਬਾਪੂ ਚਰਨ ਦਾਸ ਜੀ ਵਾਸਤੇ ਅਰਦਾਸ ਕਰਿਓ ਸਾਰੇ, ਬਾਪੂ ਜੀ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਤੇ ਬਾਪੂ ਜੀ ਦਾ ਆਉਣ ਵਾਲਾ ਜੀਵਨ ਆ ਜਿਹੜਾ ਖੁਸ਼ੀਆਂ ਤੇ ਖੇੜਿਆਂ ਨਾਲ ਬਤੀਤ ਹੋਵੇ। ਬਾਪੂ ਜੀ ਦਾ ਥੋੜ੍ਹਾ ਜਿਹਾ ਵੀ ਜੇ ਕੋਈ ਪਿਆਰ ਕਰਦੇ ਹੋ ਤੁਸੀਂ, ਬਾਪੂ ਜੀ ਦੇ ਮਾਮੇ ਮਾਸੀ ਦੇ, ਭੂਆ ਦੇ, ਚਾਚੇ ਤਾਏ ਦੇ ਪੁੱਤ ਧੀਆਂ, ਬਾਈ ਮਿਲ ਕੇ ਜਾਓ ਇੱਕ ਵਾਰੀ। ਮਾਸਟਰ ਜੀ ਸਤਿ ਸ੍ਰੀ ਅਕਾਲ। ਹੋਰ ਮਾਸਟਰ ਜੀ ਠੀਕ ਹੋ? ਤੁਸੀਂ ਸਾਡੇ ਗੁਰੂ ਹੋ, ਸਾਡਾ ਗੁਰੂ ਦਾ ਦਰਜਾ ਪ੍ਰਾਪਤ ਆ। ਤੁਸੀਂ ਇੰਨੇ ਬੱਚਿਆਂ ਦਾ ਜੀਵਨ ਬਣਾਇਆ, ਪੜ੍ਹਾਇਆ ਲਿਖਾਇਆ, ਇੰਨੇ ਸਾਲ ਤੁਸੀਂ ਸਕੂਲ ਦੇ, ਉਦੋਂ ਟੀਚਰ ਨਾ ਕਲਰਕ ਹੁੰਦੇ ਸੀ ਜਿਹੜੇ, ਉਹ ਟੀਚਰਾਂ ਵਰਗੇ ਹੀ ਹੁੰਦੇ ਸੀਗੇ ਤੁਹਾਡੇ ਸਮੇਂ 'ਚ, ਹੈਨਾ? ਕਿੰਨੇ ਸਾਲ ਤੁਸੀਂ ਕਲਰਕ ਰਹੇ? ਕਿਹੜੇ ਸਕੂਲ 'ਚ ਸੀਗੇ?
ਮੈਂ ਕਟਾਣੀ ਕੰਮ ਕੀਤਾ।
ਕਟਾਣੀ?
ਹਾਂਜੀ।
ਅੱਛਾ, ਹੋਰ?
ਫੌਜੀ ਦੇ ਜਾ ਕੇ ਕੰਮ ਕੀਤਾ ਜੀ।
ਜਰਗ ਵੀ?
ਘਲੋਟੀ ਕੰਮ ਕੀਤਾ।
ਘਲੋਟੀ ਵੀ ਕੀਤਾ। ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਚਰਨ ਦਾਸ ਜੀ।
ਇਹ ਠੀਕ ਹੈ ਜੀ।
ਅਸੀਂ ਮਾਸਟਰ ਹੀ ਕਹਿੰਦੇ ਹਾਂ, ਵੈਸੇ ਬਾਪੂ ਜੀ ਕਲਰਕ ਸੀ ਸਕੂਲ ਦੇ ਵਿੱਚ, ਪਰ ਉਸ ਟਾਈਮ ਸਮਾਂ ਇਦਾਂ ਸੀ, ਕਲਰਕ ਨੂੰ ਵੀ ਮਾਸਟਰ ਹੀ ਕਿਹਾ ਜਾਂਦਾ ਸੀ। ਤੇ ਬਾਪੂ ਜੀ ਦਾ ਨਾਮ ਕਰਮਚੰਦ ਜੀ ਸੀ, ਬੜੇ ਤਕੜੇ ਵੈਦ ਸੀ ਇਹਨਾਂ ਦੇ ਫਾਦਰ ਸਾਹਿਬ। ਇਹਨਾਂ ਦੇ ਦਾਦਾ ਜੀ ਵੀ ਬੜੇ ਪਹੁੰਚੇ ਹੋਏ ਵੈਦ ਸੀ, ਹਕੀਮ ਸੀ ਬੜੇ। ਘਰੇ ਇਹਨਾਂ ਦੇ ਪੁਰਾਣੇ ਵੈਦ ਜਿਹੜੇ ਗ੍ਰੰਥ ਹੁੰਦੇ ਆ ਉਹ ਪਏ ਸੀ, ਜਦੋਂ ਲੈ ਕੇ ਆਏ ਗਲ ਚੁੱਕੇ ਸੀ ਸਾਰੇ ਹੀ ਉਹ ਲਗਭਗ। ਤੇ 2021 ਦੇ ਵਿੱਚ ਬਾਪੂ ਜੀ ਨੂੰ ਅਸੀਂ ਲੈ ਕੇ ਆਏ ਸੀ ਜਾ ਕੇ। 3 ਸਾਲ 7 ਮਹੀਨੇ 26 ਦਿਨ, ਮੰਨ ਲਓ 3 ਸਾਲ 8 ਮਹੀਨੇ ਹੋ ਗਏ ਮਾਸਟਰ ਚਰਨ ਦਾਸ ਜੀ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿੰਦੇ ਆ। ਤੇ ਇਹ ਜਿਹੜਾ ਸਮਾਂ ਕਰੀਬ 3.75 ਸਾਲਾਂ ਦਾ ਬਾਪੂ ਜੀ ਨੇ ਇੱਥੇ ਬਤੀਤ ਕੀਤਾ, ਤੇ ਉਸ ਸਮੇਂ ਜਿਸ ਹਾਲਾਤ 'ਚ ਬਾਪੂ ਜੀ ਰਹਿੰਦੇ ਸੀ, ਕਿੰਨੇ ਹਾਲਾਤ ਮਾੜੇ ਸੀ, ਤੁਸੀਂ ਉਹ ਤਸਵੀਰਾਂ ਦੇਖੋ ਸਾਰੀਆਂ, ਉਹ ਵੀਡੀਓ ਦੇਖਿਓ। ਬਾਪੂ ਜੀ ਕਰੀਬ 20-25 ਸਾਲ ਤੋਂ ਪਿੰਡ ਦੇ ਵਿੱਚ ਰਹਿੰਦੇ ਸੀ ਇਕੱਲੇ। ਬੇਟੇ ਦੀ ਡੈਥ ਹੋ ਗਈ ਸੀ, ਜਿਹੜੀ ਉਹਨਾਂ ਦੀ ਨੂੰਹ ਸੀ ਉਹ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਪਿੰਡ ਚਲੇ ਗਈ ਸੀ। ਤੇ ਉਸ ਇੱਕ ਕਮਰੇ ਦੇ ਵਿੱਚ ਮਾਸਟਰ ਚਰਨ ਦਾਸ ਜੀ ਕਿਹੜੇ ਹਾਲਾਤਾਂ 'ਚ ਜੀਵਨ ਕੱਟ ਰਹੇ ਸੀ।
ਤੇ ਉਸ ਕਮਰੇ 'ਚ ਕਿੰਨਾ ਕੀਮਤੀ ਖਜ਼ਾਨਾ ਪਿਆ ਸੀ ਕਿਤਾਬਾਂ ਦੇ ਰੂਪ 'ਚ, ਗ੍ਰੰਥਾਂ ਦੇ ਰੂਪ 'ਚ, ਜਿਹੜਾ ਕਿ ਉੱਪਰੋਂ ਤੁਪਕਾ ਤੁਪਕਾ ਮੀਂਹ ਦਾ ਪਾਣੀ ਚੋ ਚੋ ਕੇ ਸਭ ਕੁਝ ਤਹਿਸ ਨਹਿਸ ਹੋਈ ਜਾਂਦਾ ਸੀ, ਗਲੀ ਜਾਂਦਾ ਸੀ। ਪਰ ਮਾਸਟਰ ਚਰਨ ਦਾਸ ਜੀ ਦੇ ਬਾਰੇ ਸਾਨੂੰ ਦੱਸਣ ਵਾਲੇ ਬਾਈ ਦਲਵੀਰ ਸਿੰਘ ਸਨ ਆਫ ਕੁਲਦੀਪ ਸਿੰਘ ਜੀ, ਜਿਨ੍ਹਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਬਾਪੂ ਜੀ ਬਾਰੇ ਜਾਣਕਾਰੀ ਦਿੱਤੀ। ਤੇ ਬਾਪੂ ਜੀ ਦੇ ਹਾਲਾਤ ਆ ਜਿਹੜੇ, ਉਹ ਤਾਂ ਜਿਹੜੇ ਸੀਗੇ ਹੀ ਉੱਥੇ ਉਸ ਘਰ ਦੇ ਵਿੱਚ ਗੀਤਾ ਦੀਆਂ ਗ੍ਰੰਥ ਪਏ ਸੀ, ਰਮਾਇਣ ਦੇ ਗ੍ਰੰਥ ਪਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਟਕਾ ਸਾਹਿਬ ਪਏ ਸੀ ਕਿੰਨੇ ਹੀ, ਸੁਖਮਨੀ ਸਾਹਿਬ ਦੇ ਨਿਤਨੇਮ, ਤੇ ਉਹ ਸਭ ਕੁਝ
ਇਹ ਸਾਰੇ ਹੋ ਗਈ ਠੀਕ ਹੈ।
ਬਾਪੂ ਜੀ ਦਾ ਸੋਝੀ ਨਹੀਂ ਸੀ ਕੁਝ ਵੀ, ਨਹਾਉਣ ਧੋਣ ਦੀ ਵੀ ਸੋਝੀ ਨਹੀਂ ਸੀ।
ਗਿਆ।
ਤੁਸੀਂ ਦੇਖਿਆ ਹੀ ਆ ਲੀੜੇ ਕੱਪੜੇ ਦੇਖੋ ਕੀ ਪਾਏ ਹੋਏ ਸੀ, ਕਿੱਦਾਂ ਦੇ ਪਾਏ ਹੋਏ ਸੀ। ਪਰ ਬੜੀ ਦੁੱਖ ਦੀ ਗੱਲ ਆ ਵੀ ਬਾਪੂ ਜੀ ਨੂੰ ਬਾਪੂ ਜੀ ਦੇ ਆਪਣੇ ਵੱਲੋਂ ਵਿਸਾਰ ਦਿੱਤਾ ਗਿਆ। ਬਾਪੂ ਜੀ ਦੇ ਇੱਥੇ ਲੈ ਕੇ ਆਉਣ ਤੋਂ ਬਾਅਦ ਫਿਰ ਬਾਪੂ ਜੀ ਦੇ ਜਿਹੜੇ ਨੂੰਹ ਸੀ ਉਹ ਵੀ ਆ ਕੇ ਗਏ, ਇਹਨਾਂ ਦੇ ਅੱਗੇ ਪੋਤਾ ਵੀ ਆ ਕੇ ਗਿਆ। ਧੰਨਵਾਦ ਉਹਨਾਂ ਦਾ, ਚਲੋ ਉਹਨਾਂ ਨੇ ਗੇੜਾ ਤਾਂ ਮਾਰਿਆ, ਪਰ ਹੋਰ ਕਿੰਨੇ ਰਿਸ਼ਤੇਦਾਰ ਭੈਣ ਭਰਾ ਹੁੰਦੇ ਆ ਭਾਈ, ਕਿੱਧਰ ਚਲੇ ਜਾਂਦੇ ਨੇ ਸਭ ਲੋਕ। ਅੱਜ ਉਹੀ ਬਾਪੂ ਜੀ ਸਾਡੇ ਮਾਸਟਰ ਚਰਨ ਦਾਸ ਜੀ ਇੱਕ ਚੰਗਾ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਰਹੇ ਨੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਦੇ ਵਿੱਚ ਰਹਿੰਦੇ ਨੇ। ਬਾਪੂ ਜੀ ਦਾ ਪਰਿਵਾਰਕ ਮੈਂਬਰ ਅਨੂ ਕੌਸ਼ਲ ਜਿਹੜੇ ਪਟਿਆਲੇ ਰੱਖੜਾ ਤੋਂ ਆ, ਬਾਪੂ ਜੀ ਦੀ ਪੋਤੀ ਆ ਹੈਰੀ ਕੌਸ਼ਲ ਤੇ ਬਾਪੂ ਜੀ ਦਾ ਪੋਤਾ ਜਿਹੜੇ ਹੁਣ ਤੱਕ ਮਿਲਣ ਆਏ ਨੇ ਬਾਪੂ ਜੀ ਨੂੰ। ਤੇ ਬਾਪੂ ਜੀ ਦੇ ਘਰ ਦੇ ਵਿੱਚੋਂ ਕੁਛ ਗੁਟਕਾ ਸਾਹਿਬ ਤੇ ਕੁਛ ਭਗਵਤੀ ਗੀਤਾ ਦੇ ਸਾਰ, ਕੁਛ ਸਰਟੀਫਿਕੇਟ ਤੇ 500 ਰੁਪਏ ਉਸ ਟਾਈਮ ਸਾਨੂੰ ਮਿਲੇ ਸੀ ਜਦੋਂ ਬਾਪੂ ਜੀ ਨੂੰ ਅਸੀਂ ਲੈ ਕੇ ਆਏ ਸੀ।
ਕੋਈ ਫਾਇਦਾ ਨਹੀਂ।
ਬਾਪੂ ਜੀ ਦੇ ਇਦਾਂ ਦੇ ਹਾਲਾਤ ਘੁਲਾਲ ਪਿੰਡ ਦੇ ਵਿੱਚ ਰਹਿੰਦਿਆਂ, ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਹੀ ਸਮਰਾਲਾ ਤਹਿਸੀਲ ਦਾ ਪਿੰਡ ਆ, ਪਿੰਡ ਘੁਲਾਲ ਚੰਡੀਗੜ੍ਹ ਰੋਡ ਤੇ ਪੈਂਦਾ,
ਇਹ ਲਾਹੌਰ ਫਿਰ ਇੱਥੇ ਹੀ
ਉੱਥੇ ਰਹਿੰਦਿਆਂ ਦੇ ਬਣੇ ਹੋਏ ਸੀ। ਤੇ ਉੱਥੇ ਸਾਰੇ ਲੋਕ, ਪਿੰਡ ਦੇ ਲੋਕ ਸਭ ਬਾਪੂ ਜੀ ਨੂੰ ਜਾਣਦੇ ਵੀ ਸੀ, ਦੇਖਦੇ ਵੀ ਸੀ, ਪਹਿਚਾਣਦੇ ਵੀ ਸੀ, ਪਰ ਕੋਈ ਮਦਦ ਨਹੀਂ ਸੀ ਕਰ ਪਾ ਰਿਹਾ। ਮਤਲਬ ਇੰਨੇ ਮਜਬੂਰ ਕਿਵੇਂ ਹੋ ਗਏ ਅਸੀਂ? ਚਲੋ ਸ਼ਰੀਕੇ ਕਬੀਲੇ ਦੇ ਲੋਕ, ਪਿੰਡ ਦੇ ਲੋਕ ਨਹੀਂ ਕਰ ਪਾਉਂਦੇ ਸੀ, ਘਰ ਦੇ ਤਾਂ ਕਰ ਹੀ ਸਕਦੇ ਸੀ ਨਾ। ਆਪਣੇ ਤਾਂ ਜਿਹੜੇ ਆਪਣੇ ਹੁੰਦੇ ਆ ਉਹ ਇਹੋ ਜਿਹੇ ਨਰਕ ਵਰਗੇ ਹਾਲਾਤਾਂ ਦੇ ਵਿੱਚ ਬੰਦੇ ਨੂੰ ਜੀਵਨ ਕੱਟਦਿਆਂ ਥੋੜ੍ਹੀ ਦੇਖਦੇ ਆ, ਉਡੀਕਦੇ ਆ, ਤੇ ਉਹ ਥੋੜ੍ਹੀ ਉਡੀਕਦੇ ਆ ਵੀ ਇਹ ਬੰਦੇ ਨੂੰ ਇੱਦਾਂ ਹੀ ਨਰਕ ਕੱਟਣ ਦਿੱਤਾ ਜਾਵੇ, ਇਹ ਇੱਦਾਂ ਹੀ ਬੰਦਾ ਗੰਦ 'ਚ ਰਹੀ ਜਾਵੇ ਤੇ ਇਹਦੀ ਮੌਤ ਦਾ ਇੰਤਜ਼ਾਰ ਕੀਤਾ ਜਾਵੇ। ਨਹੀਂ, ਸਾਡੀ ਇਹ ਹੱਥ ਜੋੜ ਕੇ ਬੇਨਤੀ ਆ, ਅੱਜ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਅਸੀਂ 800 ਮੈਂਬਰ ਇੱਥੇ ਰਹਿੰਦੇ ਆ, ਜਿਹਦੇ ਵਿੱਚ ਜਦੋਂ ਐਸੇ ਬਜ਼ੁਰਗਾਂ ਨੂੰ ਲੈ ਕੇ ਆਉਣਾ ਪੈਂਦਾ ਜਾਂ ਐਸੇ ਹਾਲਾਤਾਂ 'ਚ ਬਾਪੂ ਬਜ਼ੁਰਗਾਂ ਨੂੰ ਦੇਖਦੇ ਆ, ਬੜਾ ਦੁੱਖ ਲੱਗਦਾ, ਬੜੀ ਸ਼ਰਮ ਆਉਂਦੀ ਹੈ ਬਾਈ। ਜੇ ਹਰ ਇੱਕ ਬੰਦਾ ਆਪਣਿਆਂ ਨੂੰ ਸਾਂਭ ਲਵੇ, ਐਦਾਂ ਦੇ ਹਾਲਾਤ ਹੀ ਨਾ ਬਣਨ ਜਿੱਦਾਂ ਦੇ ਬਾਪੂ ਚਰਨ ਦਾਸ ਜੀ ਨਾਲ ਬਣੇ ਸੀ, ਤਾਂ ਆਸ਼ਰਮਾਂ ਦੀ, ਇੱਦਾਂ ਦੇ ਘਰਾਂ ਦੀ, ਸੁਪਨਿਆਂ ਦੇ ਘਰਾਂ ਦੀ ਲੋੜ ਹੀ ਨਾ ਪਵੇ ਪੰਜਾਬ ਦੇ ਵਿੱਚ। ਅੱਜ ਲੋੜ ਤਾਂ ਪਈ ਹੈ ਇੱਦਾਂ ਦੇ ਘਰਾਂ ਦੀ ਕਿਉਂਕਿ ਅਸੀਂ ਆਪਣਿਆਂ ਨੂੰ ਸੰਭਾਲਣਾ ਬੰਦ ਕਰਤਾ। ਤੇ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਆਸ਼ਰਮ ਦੇ ਵਿੱਚ ਕੋਈ ਲੂਲਾ ਲੰਗੜਾ, ਕੋਈ ਅਪਾਹਜ ਕੋਈ ਆਵੇ, ਕੋਈ ਜਨਮ ਤੋਂ ਮੰਦਬੁੱਧੀ ਹੋਵੇ, ਕੋਈ ਜਿਹਦਾ ਅੱਗੇ ਪਿੱਛੇ ਕੋਈ ਬਚਿਆ ਹੀ ਨਹੀਂ ਉਹ ਆ ਜਾਵੇ, ਕੋਈ ਪੰਜਾਬ ਤੋਂ ਬਾਹਰੋਂ ਪਰਦੇਸੀ ਇੱਥੇ ਕੰਮ ਕਰਨ ਆਇਆ, ਉਹਦੇ ਕੋਈ ਹਾਲਾਤ ਵਿਗੜ ਗਏ, ਉੱਦਾਂ ਦਾ ਕੋਈ ਬੰਦਾ ਹੋਵੇ। ਪਰ ਸਾਡੇ ਆਪਣੇ ਬਜ਼ੁਰਗ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਘਾਲਣਾ ਘਾਲੀ, ਬਾਪੂ ਸਰਕਾਰੀ ਜੌਬ ਤੇ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਜਿਵੇਂ ਦੱਸਿਆ ਬਾਪੂ ਨੇ ਸ਼ੁਰੂ ਦੇ ਵਿੱਚ ਵੀ ਕਟਾਣੀ ਸਕੂਲ, ਜਰਗ ਸਕੂਲ, ਇਹਨਾਂ ਸਕੂਲਾਂ ਦੇ ਵਿੱਚ ਬਾਪੂ ਨੇ ਘਲੋਟੀ ਉੱਥੇ ਜੌਬ ਕੀਤੀ ਹੈ ਬਾਪੂ ਜੀ ਨੇ। ਇੱਕ ਪੁੱਤ ਸੀ ਬਾਪੂ ਜੀ ਦਾ, ਬਸ ਉਹਦੀ ਡੈਥ ਹੋ ਗਈ ਤੇ ਉਹਦੀ ਡੈਥ ਤੋਂ ਬਾਅਦ ਫਿਰ ਬਾਪੂ ਟੁੱਟ ਗਿਆ ਅੰਦਰੋਂ। ਤੇ ਇਸ ਕਰਕੇ ਫਿਰ ਜੇ ਇੱਕ ਪੁੱਤ ਚਲਾ ਗਿਆ ਤਾਂ ਬਾਕੀ ਸਭ ਕਿੱਥੇ ਚਲੇ ਗਏ ਰਿਸ਼ਤੇਦਾਰ, ਉਹ ਕਿੱਥੇ ਚਲੇ ਗਏ? ਉਹ ਇਹਨੂੰ ਇਕੱਲਿਆਂ ਛੱਡ ਕੇ, ਚਲੋ ਨੂੰਹ ਨੇ ਦੱਸਿਆ ਵੀ ਬਾਪੂ ਜੀ ਠੀਕ ਨਹੀਂ ਸੀ ਦਿਮਾਗੀ, ਤੇ ਇਸ ਕਰਕੇ ਅਸੀਂ ਡਰਦੇ ਬੱਚਿਆਂ ਨੂੰ ਪਾਸੇ ਲੈ ਕੇ ਮੈਂ ਹੋ ਗਈ ਵੀ ਕਿਤੇ ਬੱਚਿਆਂ ਦਾ ਨੁਕਸਾਨ ਨਾ ਕਰ ਦੇ। ਪਰ ਹੋਰ ਰਿਸ਼ਤੇਦਾਰ ਕਿੰਨੇ ਹੁੰਦੇ ਆ, ਭਰਾ, ਭਤੀਜੇ, ਭਾਣਜੇ, ਭਾਣਜੀਆਂ, ਭੈਣਾਂ, ਮਾਮੇ ਦੇ ਪੁੱਤ, ਮਾਸੀ ਦੇ ਪੁੱਤ, ਭੂਆ ਦੇ ਪੁੱਤ। ਮਤਲਬ ਇਹ ਬਹੁਤ ਦੁੱਖ ਦੀ ਗੱਲ ਆ ਵੀ ਇਹਨਾਂ ਬਜ਼ੁਰਗਾਂ ਨੂੰ ਹੁਣ ਸਾਡਿਆਂ ਨੂੰ ਐਦਾਂ ਦੇ ਹਾਲਾਤਾਂ 'ਚ ਰਹਿਣਾ ਪੈ ਰਿਹਾ। ਅੱਜ ਸਾਡੇ supneya da ghar 'ਚ ਕਿਸੇ ਚੀਜ਼ ਦੀ ਥੁੜ ਨਹੀਂ, ਸਭ ਕੁਝ waheguru ਦਾ ਦਿੱਤਾ ਹੋਇਆ, ਪਰ ਐਦਾਂ ਦੇ ਘਰ ਬਣਾਉਣੇ ਕਿਉਂ ਪੈ ਰਹੇ ਆ? ਐਦਾਂ ਦੇ ਘਰਾਂ 'ਚ ਇਹਨਾਂ ਬਜ਼ੁਰਗਾਂ ਨੂੰ ਆਉਣਾ ਹੀ ਕਿਉਂ ਪੈ ਰਿਹਾ? ਉਹ ਵੀ ਪੰਜਾਬ ਦੇ, ਜਿੱਥੇ ਪੂਰੇ ਭਾਰਤ ਦੇਸ਼ ਦਾ ਅੰਨਦਾਤਾ ਹੋਵੇ ਤੇ ਜਿਹੜਾ ਸਾਰਿਆਂ ਨੂੰ ਰਜਾ ਕੇ ਸੌਂਦਾ ਹੋਵੇ, ਉਹਦੇ ਘਰੇ ਇਸ ਤਰ੍ਹਾਂ ਦੇ ਹਾਲਾਤ ਹੋਣ, ਉੱਥੇ ਦੁੱਖ ਲੱਗਦਾ। ਉੱਥੇ ਦੁੱਖ ਲੱਗਦਾ ਜਿੱਥੇ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹੋਈਏ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਹੋਣ ਜੰਗ ਦੇ ਵਿੱਚ, ਯੁੱਧ ਦੇ ਵਿੱਚ, ਤੇ ਅਸੀਂ ਆਪਣਿਆਂ ਦੇ ਨਾਲ ਨਹੀਂ ਖੜ ਸਕਦੇ ਅੱਜ।
ਚਲੋ ਜੋ ਭਾਵੇ ਕਰਤਾਰ ਨੂੰ, ਪਰ ਬਾਪੂ ਚਰਨ ਦਾਸ ਜੀ ਵਾਸਤੇ ਅਰਦਾਸ ਕਰਿਓ ਸਾਰੇ, ਬਾਪੂ ਜੀ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਤੇ ਬਾਪੂ ਜੀ ਦਾ ਆਉਣ ਵਾਲਾ ਜੀਵਨ ਆ ਜਿਹੜਾ ਖੁਸ਼ੀਆਂ ਤੇ ਖੇੜਿਆਂ ਨਾਲ ਬਤੀਤ ਹੋਵੇ। ਬਾਪੂ ਜੀ ਦਾ ਥੋੜ੍ਹਾ ਜਿਹਾ ਵੀ ਜੇ ਕੋਈ ਪਿਆਰ ਕਰਦੇ ਹੋ ਤੁਸੀਂ, ਬਾਪੂ ਜੀ ਦੇ ਮਾਮੇ, ਮਾਸੀ ਦੇ, ਭੂਆ ਦੇ, ਚਾਚੇ ਤਾਏ ਦੇ ਪੁੱਤ ਧੀਆਂ, ਬਾਈ ਮਿਲ ਕੇ ਜਾਓ, ਇੱਕ ਵਾਰੀ ਮਿਲ ਕੇ ਜਾਇਆ ਕਰੋ। ਹੋਰ ਕੁਝ ਨਹੀਂ ਮੰਗਦਾ ਬਾਪੂ। ਬਾਪੂ ਕਹਿੰਦਾ ਚਲੋ ਮਨ ਠੰਡਾ ਹੋ ਜਾਂਦਾ ਆਪਣਿਆਂ ਨੂੰ ਮਿਲ ਕੇ, ਮਿਲ ਜਿਆ ਕਰੋ ਬਸ। ਮਾਸਟਰ ਜੀ ਇੱਧਰ ਦੇਖੋ ਤਾਂ ਨੂੰ, ਕਿਵੇਂ ਹੋ? ਤੁਹਾਡੇ ਕਿੰਨੇ ਮਾਮੇ ਸੀਗੇ?
ਮਾਮੇ ਦੋ।
ਦੋ। ਤੇ ਮਾਸੀਆਂ ਕਿੰਨੀਆਂ ਸੀ?
ਮਾਸੀ ਇੱਕ ਸੀ।
ਇੱਕ ਸੀ। ਤੇ ਭੂਆ?
ਭੂਆ ਦੋ।
ਭੂਆ?
ਹਾਂਜੀ, ਭੂਆ।
ਭੂਆ ਹੈਗੀ ਸੀ?
ਹਾਂਜੀ।
ਕਿੰਨੀਆਂ?
ਉਹ ਆਪਣੇ ਦੋ, ਦੋ,
ਤਿੰਨ ਭੂਆ?
ਦੋ।
ਦੋ ਭੂਆ ਸੀ। ਔਰ ਚਾਚੇ ਤਾਏ?
ਚਾਚੇ, ਚਾਚੇ।
ਸੀਗਾ ਚਾਚਾ? ਤੇ ਉਹਨਾਂ ਦੇ ਬੱਚੇ ਕਦੇ ਮਿਲੇ? ਕਦੇ ਨਹੀਂ ਆਏ। ਤੁਹਾਡੇ ਬੇਟੇ ਦਾ ਕੀ ਨਾਂ ਸੀ?
ਗੁਰਪ੍ਰੀਤ ਕੌਰ ਸਿੰਘ।
ਹੈਂ?
ਗੁਰਪ੍ਰੀਤ ਕੌਰ ਸਿੰਘ ਕੰਬਾ।
ਗੁਰਪ੍ਰੀਤ ਕੌਸ਼ਲ। ਉਹਨੂੰ ਕੀ ਹੋ ਗਿਆ ਸੀ ਬਾਪੂ?
ਉਹ ਕੰਮ ਕਰ ਰਹੇ
ਹਾਂ।
ਮਾਂ।
ਇੱਥੇ ਲੁਧਿਆਣੇ ਕੰਮ ਤੇ ਆਉਂਦਾ ਸੀ, ਹਨਾ? ਐਕਸੀਡੈਂਟ ਹੋ ਗਿਆ ਸੀ?
ਪਤਾ ਨਹੀਂ
ਪਤਾ ਹੀ ਨਹੀਂ ਲੱਗਿਆ। ਉਸ ਦੁੱਖ ਨੂੰ ਬਾਪੂ ਸਹਾਰ ਨਹੀਂ ਸਕਿਆ। ਜਦੋਂ ਪੁੱਤ ਨੂੰ ਘਰੇ ਲੈ ਕੇ ਆਏ, ਉਹਦੀ ਬਾਡੀ ਨੂੰ, ਉਹਦੀ ਮ੍ਰਿਤਕ ਦੇਹ ਨੂੰ, ਬਸ ਉਸ ਤੋਂ ਬਾਅਦ ਆਪਣੀ ਸੋਝੀ ਗਵਾ ਗਿਆ ਚਰਨ ਦਾਸ ਬਾਪੂ। ਤੇ ਇਹਨਾਂ ਦੇ ਕੁਲੀਗ ਕਿੰਨੇ ਹੋਣਗੇ ਜਿਹੜੇ ਇਹਨਾਂ ਦੇ ਨਾਲ ਪੜ੍ਹਾਉਂਦੇ ਰਹੇ ਹੋਣੇ, ਜਿਹੜੇ ਇਹਨਾਂ ਦੇ ਨਾਲ ਸਕੂਲ 'ਚ ਜੌਬ ਕਰਦੇ ਸੀ, ਹਨਾ ਬਾਪੂ?
ਹਾਂਜੀ, ਕੰਮ ਕਰਦੇ।
ਕਾਰ ਤੇ ਜਾਂਦੇ ਸੀ ਬਾਪੂ, ਸਾਈਕਲ ਤੇ ਜਾਂਦੇ ਹੁੰਦੇ? ਸਾਈਕਲ ਤੇ ਜਾਂਦੇ ਸੀ, ਹੈਂ?
ਕਦੇ ਸੀ ਸਾਈਕਲ ਤੇ ਗਈ।
ਠੀਕ ਹੈ ਬਾਪੂ, ਠੀਕ ਹੈ ਬਾਪੂ, ਠੀਕ। ਸੋਚਿਓ ਜੀ, ਵਿਚਾਰਿਓ ਜੀ, ਆਪਣੇ ਆਸ-ਪਾਸ ਨਜ਼ਰ ਮਾਰਿਓ। Waheguru ਜੀ ਕਾ ਖਾਲਸਾ, waheguru.